ਹਾਂਜੀ, ਅੱਜ ਅਸੀਂ ਪੰਜਾਬ ਦੇ ਡਿਸਟ੍ਰਿਕਟ ਨੂੰ ਯਾਦ ਕਰਦੇ ਹਾਂ ਲੇ ਆਫ ਵਾਈਜ਼, ਠੀਕ ਹੈ? ਕਿਵੇਂ ਯਾਦ ਕਰਨਾ ਕਿ ਤਰੀਕਾ ਇੱਕ ਛੋਟਾ ਜਿਹਾ। ਉਹਦੇ ਵਿੱਚ ਕੀ ਹੈ, ਤੁਸੀਂ ਇੱਕ ਡਰਾ ਲਾਈਨ ਕਰ ਲੈਣੀ ਹੈ। ਇਹ ਗੱਲ ਵੀ ਯਾਦ ਰੱਖਣੀ ਹੈ ਕਿ ਜਿਹੜਾ ਨਾਰਥ ਹੈ, ਇਹਨੂੰ ਨਾਰਥ ਕਹਿੰਦੇ ਨੇ ਨਾ, ਇਹ ਸਾਊਥ ਕਹਿੰਦੇ ਨੇ, ਇਹ ਈਸਟ ਹੈ, ਇਹ ਵੈਸਟ ਹੈ। ਪੰਜਾਬੀ ਦੇ ਵਿੱਚ ਇਹਨੂੰ ਉੱਤਰ ਕਹਿੰਦੇ ਨੇ, ਇਹਨੂੰ ਦੱਖਣ ਕਹਿੰਦੇ ਨੇ, ਇਹਨੂੰ ਪੂਰਬ ਕਹਿੰਦੇ ਹੋਣੇ, ਇਹਨੂੰ ਪੱਛਮ ਕਹਿੰਦੇ ਨੇ। ਪੱਛਮ ਦਾ ਮਤਲਬ ਛਿਪਣਾ ਹੁੰਦਾ, ਪੂਰਬ ਦਾ ਮਤਲਬ ਉਦੇ ਹੋਣਾ ਹੁੰਦਾ ਹੈ, ਠੀਕ ਹੈ? ਸੂਰਜ ਜਦੋਂ ਚੜ੍ਹਦਾ ਜਾ ਕੇ ਛਿਪ ਜਾਂਦਾ ਹੈ। ਸਾਨੂੰ ਕੁਐਸਚਨ ਇਸ ਤਰੀਕੇ ਨਾਲ ਪੁੱਛਿਆ ਜਾ ਸਕਦਾ ਹੈ ਕਿ ਈਸਟ ਦੇ ਵਿੱਚ ਕੌਣ ਹੈ, ਡਾਇਰੈਕਟ ਵੈਸਟ ਵਿੱਚ ਕੌਣ ਹੈ, ਨਾਰਥ ਦੇ ਵਿੱਚ ਕਿਹੜਾ ਡਿਸਟ੍ਰਿਕਟ ਹੈ, ਸਾਊਥ ਦੇ ਵਿੱਚ ਕਿਹੜਾ ਹੈ, ਡਾਇਰੈਕਟ ਟਾਈਮ ਪੁੱਛ ਸਕਦਾ ਅਗਲਾ, ਉਹ ਤਾਂ ਅਗਲੇ ਦੀ ਮਰਜ਼ੀ ਹੈ। ਮੈਂ ਕਿਹਾ ਸਭ ਤੋਂ ਪਹਿਲਾਂ ਆਪਾਂ ਸਟਾਰਟ ਕਰਦੇ ਉੱਤਰ ਤੋਂ। ਉੱਤਰ ਦੇ ਵਿੱਚ ਇਹ ਪਤਾ ਵੀ ਸਾਨੂੰ ਜੰਮੂ ਐਂਡ ਕਸ਼ਮੀਰ ਹੈ, ਕਲੀਅਰ ਹੈ ਗੱਲ? ਉੱਤਰ ਦੇ ਵਿੱਚ ਜੰਮੂ ਕਸ਼ਮੀਰ ਹੈ, ਇੱਥੇ ਕੀ ਹੈ? ਚੰਡੀਗੜ੍ਹ ਹੈ। ਕੀ ਹੈ ਇੱਥੇ? ਚੰਡੀਗੜ੍ਹ। ਹਾਲਾਂਕਿ ਚੰਡੀਗੜ੍ਹ ਸਾਡਾ ਹਿੱਸਾ ਥੋੜੀ ਹੈ, ਯੂਟੀ ਹੈ। ਵੈਸਟ, ਪੱਛਮ ਦੇ ਵਿੱਚ ਕੀ ਹੈ?
ਪਾਕਿਸਤਾਨ।
ਪਾਕਿਸਤਾਨ ਹੈ। ਇਹ ਸਾਰਾ ਏਰੀਆ ਪਾਕਿਸਤਾਨ ਦਾ ਹੈ। ਇਹ ਸਾਰੀ ਬਾਉਂਡਰੀ ਕਿਹਦੀ ਹੈ? ਪਾਕਿਸਤਾਨ ਦੀ ਹੈ। ਇੱਥੇ ਕਿਹੜਾ ਨੀਚੇ ਸਾਊਥ ਦੇ ਵਿੱਚ?
ਹਰਿਆਣਾ।
ਹਰਿਆਣਾ। ਕਿਹੜਾ ਹੈ?
ਹਰਿਆਣਾ।
ਹਰਿਆਣਾ ਦੇ ਬਿਲਕੁਲ ਨਾਲ ਲੱਗਦਾ ਇੱਥੇ ਰਾਜਸਥਾਨ।
ਰਾਜਸਥਾਨ।
ਕੀ ਹੈ?
ਰਾਜਸਥਾਨ।
ਰਾਜਸਥਾਨ ਹੈ। ਕਲੀਅਰ ਹੈ ਗੱਲ? ਹਰਿਆਣਾ ਦਾ ਇੱਧਰ ਵੀ ਹਰਿਆਣਾ ਹੈ, ਇਹ ਵੀ ਸਾਰਾ ਹਰਿਆਣੇ ਦਾ ਬਾਉਂਡਰੀ ਹੈ। ਕਲੀਅਰ? ਪਰ ਆਪਾਂ ਨੇ ਸਿਰਫ ਡਿਸਟ੍ਰਿਕਟ ਯਾਦ ਰੱਖਣੇ ਨੇ। ਦੇਖੋ, ਪਹਿਲਾਂ ਯਾਦ ਰੱਖਣਾ ਕਿ ਪਠਾਨ ਨਾਮ ਦਾ ਬੰਦਾ ਸੀਗਾ, ਪਠਾਨ। ਇਹ ਪਠਾਨ ਸਭ ਤੋਂ ਪਹਿਲਾਂ ਉੱਪਰ ਹੈ ਕਿਉਂਕਿ ਜੰਮੂ ਕਸ਼ਮੀਰ ਦੇ ਨਾਲ ਹੈ। ਜੰਮੂ ਕਸ਼ਮੀਰ ਕਿਉਂਕਿ ਐ ਸਮਝ ਲਓ ਕਿ ਮੁਸਲਿਮ ਮੈਜੋਰਿਟੀ ਉਹ ਹੈ, ਸਟੇਟ ਹੈ, ਠੀਕ ਹੈ? ਪਠਾਨਕੋਟ ਇੱਥੇ ਸਭ ਤੋਂ ਪਹਿਲਾਂ ਪਠਾਨ ਇੱਥੋਂ ਸਟਾਰਟ ਹੋਇਆ। ਇਹ ਕੀ ਹੈ? ਪਠਾਨਕੋਟ। ਪਠਾਨਕੋਟ ਦੇ ਨਾਲ ਪਠਾਨ ਕਿੱਥੇ ਆਇਆ? ਗੁਰੂ ਦਾ ਦਾਸ ਬਣਿਆ। ਕੀ ਬਣਿਆ? ਗੁਰੂ ਦਾ ਦਾਸ। ਗੁਰੂ ਦਾ ਦਾਸ ਬਣਨ ਵਾਸਤੇ ਕਿੱਥੇ ਆਇਆ ਉਹ? ਅੰਮ੍ਰਿਤਸਰ ਆਇਆ।
ਅੰਮ੍ਰਿਤਸਰ।
ਕਿੱਥੇ ਆਇਆ?
ਅੰਮ੍ਰਿਤਸਰ।
ਅੰਮ੍ਰਿਤਸਰ ਆਇਆ। ਅੰਮ੍ਰਿਤਸਰ ਤੋਂ ਬਾਅਦ ਕੀ ਬਣਿਆ?
ਤਰਨਤਾਰਨ।
ਤਰਨ ਤਾਰਨ। ਬੰਦਾ ਤਰ ਗਿਆ, ਕੀ ਹੋ ਗਿਆ? ਤਰਨ ਤਾਰਨ ਹੋਇਆ। ਕੀ ਹੋ ਗਿਆ? ਤਰਨ ਤਾਰਨ। ਤਰਨ ਤਾਰਨ ਤੋਂ ਬਾਅਦ
ਫਿਰੋਜ਼ਪੁਰ।
ਕੀ ਹੋਇਆ? ਫਿਰੋਜ਼ ਹੋਇਆ। ਕੀ ਹੋਇਆ? ਫਿਰੋਜ਼। ਫਿਰੋਜ਼ ਦੇ ਨਾਲ ਫਾਜ਼ਿਲ। ਉਹਦੇ ਨਾਲ ਕੌਣ ਆਇਆ? ਫਾਜ਼ਿਲ, ਫਾਜ਼ਿਲਕਾ, ਠੀਕ ਹੈ? ਫਾਜ਼ਿਲਕਾ ਤੋਂ ਬਾਅਦ ਮੁਕਤਸਰ।
ਮੁਕਤਸਰ।
ਕੌਣ? ਮੁਕਤਸਰ। ਮੁਕਤਸਰ ਦੇ ਨਾਲ ਹੀ ਬਠਿੰਡਾ।
ਬਠਿੰਡਾ।
ਕੌਣ ਆਇਆ? ਬਠਿੰਡਾ। ਬਠਿੰਡਾ ਬਿਲਕੁਲ ਐ ਸਮਝ ਲਓ ਕਿ ਬਿਲਕੁਲ ਸਾਊਥ ਤੇ ਨਹੀਂ ਹੈਗਾ, ਸਾਊਥ ਤੇ ਇੱਕ ਹੋਰ ਹੈ ਇਹਦੇ ਨਾਲ ਲੱਗਦਾ, ਉਹ ਨੀਚੇ ਤੱਕ ਚਲਾ ਜਾਂਦਾ ਹੈ।
ਮਾਨਸਾ।
ਕਿਹੜਾ ਉਹ? ਮਾਨਸਾ। ਮਾਨਸਾ ਦੇ ਨਾਲ ਲੱਗਦਾ ਸੰਗਰੂਰ।
ਸੰਗਰੂਰ।
ਕੌਣ ਸੀਗਾ?
ਸੰਗਰੂਰ।
ਸੰਗਰੂਰ ਤੋਂ ਬਾਅਦ
ਪਟਿਆਲਾ।
ਪਟਿਆਲਾ।
ਪਟਿਆਲਾ। ਪਟਿਆਲਾ ਕਿਹਤੋਂ ਪ੍ਰਭਾਵਿਤ ਹੈ?
ਮੋਹਾਲੀ।
ਮੋਹਾਲੀ ਤੋਂ। ਐਸਐਸ ਨਗਰ ਮੋਹਾਲੀ। ਮੋਹਾਲੀ ਕਿਹਤੋਂ ਪ੍ਰਭਾਵਿਤ ਹੈ? ਚੰਡੀਗੜ੍ਹ।
ਚੰਡੀਗੜ੍ਹ ਤੋਂ।
ਇਹਦਾ ਮਤਲਬ ਕਿ ਆਹ ਏਰੀਆ ਜਿਹੜਾ ਪੂਰਬ ਦੇ ਵਿੱਚ ਮੋਹਾਲੀ ਵਾਲਾ ਏਰੀਆ ਹੈ, ਠੀਕ ਹੈ ਜੀ? ਮੋਹਾਲੀ ਕਿਹਤੋਂ ਪ੍ਰਭਾਵਿਤ ਹੈ?
ਚੰਡੀਗੜ੍ਹ।
ਮੋਹਾਲੀ ਨੂੰ ਕੀ ਚੜਿਆ ਹੋਇਆ ਹੈ?
ਰੂਪਨਗਰ।
ਰੂਪ। ਕੀ ਚੜਿਆ ਹੋਇਆ ਹੈ?
ਰੂਪ।
ਇਹ ਹੈਗਾ ਰੂਪਨਗਰ। ਰੂਪ ਕਿਹਤੋਂ ਚੜੂਗਾ? ਜਿਹੜਾ ਉੱਪਰ ਉਹ ਤੋਂ?
ਹੁਸ਼ਿਆਰਪੁਰ।
ਕਿਹੜੇ ਤੋਂ? ਹੁਸ਼ਿਆਰਪੁਰ।
ਹੁਸ਼ਿਆਰਪੁਰ।
ਇਹ ਸਟੇਟ ਕਿਹੜਾ? ਬਹੁਤ ਹੁਸ਼ਿਆਰਪੁਰ ਪੜ੍ਹਿਆ ਲਿਖਿਆ ਹੈ। ਕਲੀਅਰ? ਇੱਥੇ ਸਾਰਾ ਪਠਾਨਕੋਟ ਆ ਗਿਆ। ਕਲੀਅਰ ਗੱਲ?
ਹਾਂਜੀ।
ਕਿੰਨੇ ਸਟੇਟ ਹੋ ਗਏ, ਕਿੰਨੇ ਡਿਸਟ੍ਰਿਕਟ ਹੋ ਗਏ? 1, 2, 3, 4, 5, 6, 7, 8, 9, 10, 11, 12, 13, 14 ਡਿਸਟ੍ਰਿਕਟ ਹੋ ਗਏ। 14 ਡਿਸਟ੍ਰਿਕਟ ਕੰਪਲੀਟ ਹੋ ਚੁੱਕੇ ਨੇ। ਬਿਲਕੁਲ ਮਿਡ ਦੇ ਵਿੱਚ ਆਪਾਂ ਹੁਣ ਕੀ ਕਰਦੇ ਹਾਂ, ਈਸਟ ਤੋਂ ਇੱਧਰ ਜਾਂਦੇ ਹਾਂ, ਮੀਨ ਟੂ ਸੇ ਵੈਸਟ ਤੋਂ ਈਸਟ ਵੱਲ ਜਾਂਦੇ ਹਾਂ। ਆਪਾਂ ਨੇ ਪਹੁੰਚਣਾ ਕਿੱਥੇ ਹੈ? ਇੱਥੇ ਹੀ ਪਹੁੰਚਣਾ ਹੈ ਮੋਹਾਲੀ ਕੋਲੇ ਨਾ, ਠੀਕ ਹੈ। ਆਪਾਂ ਨੇ ਕੀ ਕਰਿਆ? ਸਭ ਤੋਂ ਪਹਿਲਾਂ ਇੱਕ ਫਿਰੋਜ਼ ਨਾਮ ਦਾ ਬੰਦਾ ਸੀਗਾ, ਉਹਨੇ ਕੀ ਕਰ ਲਿਆ? ਮੋਗਾ ਕਰ ਲਿਆ। ਕੀ ਕਰ ਲਿਆ?
ਮੋਗਾ।
ਮੋਗਾ। ਮੋਗਾ ਕਰਕੇ ਕਾਹਦੇ ਵਿੱਚ ਜਾਣਾ ਚਾਹੁੰਦਾ? ਲੁਧਿਆਣੇ ਵਿੱਚ ਜਾਣਾ ਚਾਹੁੰਦਾ। ਕਿੱਥੇ ਜਾਣਾ ਚਾਹੁੰਦਾ?
ਲੁਧਿਆਣਾ।
ਲੁਧਿਆਣੇ। ਲੁਧਿਆਣਾ ਕਰਕੇ ਉਹਨੇ ਕੀ ਕਰ ਲਿਆ? ਫਤਿਹ ਪਾ ਲਈ। ਤਾਂ ਕੀ ਆ ਗਿਆ?
ਫਤਿਹਗੜ੍ਹ ਸਾਹਿਬ।
ਫਤਿਹਗੜ੍ਹ ਆ ਗਿਆ। ਤਾਂ ਉਹ ਬੰਦਾ ਫਤਿਹ ਪਾ ਗਿਆ ਪੂਰੀ। ਇਹਦਾ ਮਤਲਬ ਇੱਥੋਂ ਮੋਗਾ ਕਰਕੇ ਨਾ ਲੁਧਿਆਣੇ ਵਿੱਚ ਐਂਟਰ ਕਰ ਗਿਆ, ਇਸ ਤੋਂ ਬਾਅਦ ਉਹ ਇੱਥੋਂ ਨਿਕਲ ਗਿਆ ਤੇ ਇੱਥੇ ਪਹੁੰਚ ਗਿਆ ਮੋਹਾਲੀ ਕੋਲ। ਕਲੀਅਰ ਹੈ ਗੱਲ? ਨਹੀਂ ਸਮਝ ਆ ਰਹੀ?
ਸਰ, ਜਿਹੜਾ ਫਤਿਹਗੜ੍ਹ ਸਾਹਿਬ ਉਹ ਮੋਹਾਲੀ ਦੇ ਨਾਲ ਲੱਗਦਾ ਹੈ?
ਹਾਂਜੀ, ਮੋਹਾਲੀ ਦੇ ਨਾਲ ਤੇ ਪਟਿਆਲੇ ਦੇ ਨਾਲ ਲੱਗਦਾ ਹੈ। ਹਾਲਾਂਕਿ ਫਤਿਹਗੜ੍ਹ ਸਾਹਿਬ ਆ ਜਿਹੜਾ ਸੰਗਰੂਰ ਦੇ ਨਾਲ ਵੀ ਲੱਗਦਾ, ਹੁਣ ਕੀ ਮਾਲੇਰਕੋਟਲਾ ਬਣ ਗਿਆ ਨਾ। ਹੁਣ ਇੱਥੇ ਥੋੜਾ ਜਿਹਾ ਅੱਗੇ ਚੱਲਦੇ ਹਾਂ, ਕਿਉਂਕਿ ਇੱਥੇ ਤੱਕ ਐ ਥੋੜੀ ਹੈ ਵੀ ਇੱਥੇ ਬਿਲਕੁਲ ਇੰਨਾ ਕੀ ਹੈ, ਇੱਥੇ ਫੈਲਿਆ ਹੋਇਆ ਸੀਗਾ। ਇੱਥੇ ਕਿਹੜਾ ਮੁਕਤਸਰ ਨਿਕਲਿਆ ਹੋਇਆ ਸੀ, ਸੌਰੀ, ਹੁਣ ਕਿਹੜਾ ਨਿਕਲਿਆ? ਮਾਲੇਰਕੋਟਲਾ। ਕਿਹੜਾ? ਮਾਲੇਰਕੋਟਲਾ, ਜਿਹੜਾ ਹੁਣ ਕਹਿਮਾ 23ਵਾਂ ਜ਼ਿਲ੍ਹਾ ਨਾ। ਹਾਂਜੀ, ਇਸ ਤੋਂ ਬਾਅਦ ਜਿਹੜਾ ਹੁਸ਼ਿਆਰਪੁਰ ਹੈ, ਹੁਸ਼ਿਆਰਪੁਰ ਦੇ ਨਾਲ ਕੌਣ ਲੱਗਿਆ? ਹਾਂ, ਪਹਿਲਾਂ ਦੇਖਦੇ ਹਾਂ ਫਾਜ਼ਿਲਕਾ ਦੇ ਨਾਲ। ਫਾਜ਼ਿਲਕਾ ਦੇ ਨਾਲ ਕਿਹੜਾ ਲੱਗਿਆ ਹੋਇਆ ਇੱਥੇ?
ਫਰੀਦਕੋਟ।
ਇਹ ਵੀ ਬੰਦਾ ਫਰੀਦ ਹੈ, ਹੈਨਾ? ਕਿਹੜਾ ਹੈ? ਫਰੀਦਕੋਟ।
ਫਰੀਦਕੋਟ।
ਠੀਕ ਹੈ ਜੀ। ਫਾਜ਼ਿਲਕਾ ਤੇ ਫਰੀਦਕੋਟ ਨੇ ਸਮਝ ਲਓ ਕਿ ਦੋਨੋਂ ਮੋਗੇ ਦੇ ਨਾਲ ਲੱਗੇ ਹੋਏ ਨੇ। ਦੋਨਾਂ ਨੇ ਕੀ ਕੀਤੀ? ਸਲਾਹ ਕੀਤੀ ਫਿਰੋਜ਼ ਤੇ ਨੇ ਫਰੀਦ ਨੇ। ਵੈਸੇ ਵੀ ਇਹ ਤਿੰਨੋਂ ਨਾਮ ਨੇ ਜਿਹੜੇ ਫਰੀਦ, ਫਾਜ਼ਿਲਕਾ, ਫਿਰੋਜ਼, ਐਫ ਤਿੰਨੇ ਐਫ ਫੱਫੇ ਨਾਲ ਸ਼ੁਰੂ ਹੁੰਦੇ ਨੇ ਨਾ।
ਹਾਂਜੀ।
ਤਿੰਨੇ ਇਕੱਠੇ ਨੇਗੇ, ਤਿੰਨੇ ਇਕੱਠੇ ਕਰਦੇ ਨੇ, ਮਤਲਬ ਕਿ ਸਲਾਹ ਬਣਾਉਂਦੇ ਨੇ, ਮੋਗਾ ਕਰਦੇ ਨੇ, ਲੁਧਿਆਣਾ ਵਿੱਚ ਚਲੇ ਜਾਂਦੇ ਨੇ ਤੇ ਫਤਿਹਗੜ੍ਹ ਸਾਹਿਬ ਫਤਿਹ ਪਾ ਲੈਂਦੇ ਨੇ। ਕਲੀਅਰ? ਇਸ ਤੋਂ ਬਾਅਦ ਇੱਥੇ ਗੱਲ ਕਰਦੇ ਹਾਂ, ਇੱਕ ਨਾ ਇੱਥੇ ਜ਼ਿਲ੍ਹਾ ਹੈਗਾ, ਉਹਨੂੰ ਜਲੰਧਰ ਕਹਿੰਦੇ ਨੇ। ਕੀ ਕਹਿੰਦੇ ਨੇ?
ਜਲੰਧਰ।
ਜਲੰਧਰ। ਜਲੰਧਰ ਜ਼ਿਲ੍ਹਾ ਹੈ ਜਿਹੜਾ, ਮੈਂ ਸਮਝ ਲਓ ਕਿ ਜਲ ਹੈ ਜਿਹੜਾ ਦੋ ਹਿੱਸਿਆਂ ਦੇ ਵਿੱਚ ਇੱਕ ਡਿਸਟ੍ਰਿਕਟ ਨੂੰ ਵੰਡ ਦਿੰਦਾ ਹੈ, ਉਹਦਾ ਨਾਮ ਕੀ ਹੈ? ਕਪੂਰਥਲਾ।
ਕਪੂਰਥਲਾ।
ਕੀ ਹੈ? ਕਪੂਰਥਲਾ। ਕੀ ਹੈ? ਆ ਵੀ ਇਧਰ ਕਪੂਰਥਲਾ ਹੈ। ਹੁਣ ਇਹਨੂੰ ਕਿਵੇਂ ਯਾਦ ਰੱਖੋਗੇ? ਕਪੂਰ ਦੀ ਟਿੱਕੀ ਹੁੰਦੀ ਹੈ ਜਿਹੜੀ ਨਾ, ਉਹ ਸਬਲਿਮੇਟ ਕਰਦੀ ਹੈ ਨਾ, ਆਪਣੇ ਆਪ ਉੱਡ ਜਾਂਦਾ ਉਹ ਕਪੂਰ। ਇੱਥੇ ਜਲ ਹੈ ਜਿਹੜਾ ਨੂੰ ਜਲ ਵੰਡਣ ਲੱਗ ਰਿਹਾ, ਦੋ ਹਿੱਸਿਆਂ 'ਚ ਵੰਡਦਾ ਕਪੂਰ ਨੂੰ, ਤਾਂ ਕਪੂਰ ਨੂੰ ਦੋ ਹਿੱਸੇ ਵੰਡਣ ਲੱਗ ਰਿਹਾ ਜਲ। ਜਲ ਮੀਨ ਤੁਸੀਂ ਪਾਣੀ, ਤਰ੍ਹਾਂ ਜਲੰਧਰ ਯਾਦ ਰੱਖਾਂਗੇ। ਕਲੀਅਰ? ਹੋਰ ਕਿਹੜਾ ਰਹਿ ਗਿਆ ਦੱਸੋ?
ਨਵਾਂ ਸ਼ਹਿਰ ਜੀ।
ਬਰਨਾਲਾ ਜਿਹੜਾ ਉਹ ਕਿਹਦੇ ਕਿਹਦੇ ਵਿਚਕਾਰ ਹੈ? ਬਠਿੰਡੇ ਤੇ ਸੰਗਰੂਰ ਦੇ ਵਿਚਕਾਰ ਕੀ ਹੈ? ਬਰਨਾਲਾ ਹੈ। ਬਠਿੰਡੇ ਸੰਗਰੂਰ ਦੇ ਵਿਚਕਾਰ ਕੀ ਹੈ? ਬਰਨਾਲਾ। ਨਵਾਂ ਸ਼ਹਿਰ ਕਿੱਥੇ ਆਊਗਾ ਦੱਸੋ? ਨਵਾਂ ਸ਼ਹਿਰ ਕਿੱਥੇ ਆਊਗਾ?
ਲੁਧਿਆਣੇ ਦੇ
ਕਪੂਰਥਲੇ ਦੇ ਨੀਚੇ।
ਨੀਚੇ।
ਕਪੂਰਥਲਾ ਕਿੱਥੇ ਸੀ? ਆ ਸੀ ਨਾ ਇੱਥੇ ਲਗਭਗ। ਇੱਥੇ ਕੀ ਹੈ? ਨਵਾਂ ਸ਼ਹਿਰ ਹੈ। ਨਵਾਂ ਸ਼ਹਿਰ ਨੂੰ ਕੀ ਕਹਿੰਦੇ ਨੇ? ਸ਼ਹੀਦ ਭਗਤ ਸਿੰਘ ਨਗਰ ਕਹਿੰਦੇ ਨੇ। ਕੀ ਕਹਿੰਦੇ ਨੇ? ਸ਼ਹੀਦ ਭਗਤ ਸਿੰਘ ਨਗਰ, ਜਿੱਥੇ ਸੀਗਾ ਕੁੜੀਆਂ ਦੀ ਮੋਰਟੈਲਿਟੀ ਰੇਟ ਬਿਲਕੁਲ ਘੱਟ ਹੈ, ਹਨਾ? ਕੁੜੀਆਂ ਨੂੰ ਘੱਟ ਮਾਰਦੇ ਨੇ ਨਾ। ਸਭ ਤੋਂ ਜ਼ਿਆਦਾ ਕਿੱਥੇ ਮਾਰਦੇ ਨੇ?
ਬਠਿੰਡਾ ਜੀ।
ਠੀਕ ਹੈ ਜੀ। ਹੋਰ ਕੋਈ ਜ਼ਿਲ੍ਹਾ ਰਹਿ ਗਿਆ ਵੀ ਦੱਸੋ।